ਹਾਂਜੀ ਮਿੱਤਰੋ, ਗੁੱਡ ਮਾਰਨਿੰਗ ਸਾਰੇ ਵੀਰਾਂ ਨੂੰ। ਤੇ ਕਰ ਦਈਏ ਵੀਡੀਓ ਦੀ ਸਟਾਰਟਿੰਗ। ਪਹਿਲਾਂ ਦੇਖ ਲਈ ਸਹੀ ਵੀਡੀਓ ਹੁੰਦੀ ਆ। ਹਾਂ, ਓਕੇ ਰਿਪੋਰਟ ਆ ਜੀ, ਓਕੇ ਰਿਪੋਰਟ ਹੈ। ਤੇ ਚਲੋ ਕੱਟੀਏ ਕਬੂਤਰ ਜਾਣ ਦੇ ਬਾਅਦ ਕਬੂਤਰ ਲੜੋ। ਡੈਡੀ ਅੰਦਰ ਬੈਠਾ ਜਵਾਕ ਨੂੰ ਲਈ, ਤੇ ਆਪਾਂ ਤਾਂ ਚੱਲਦੇ ਆਂ ਬਸ ਵੇਖ ਕੇ ਇਹਨਾਂ ਨੂੰ ਦਾਣੇ ਪਾਣੀ ਪਾ ਕੇ। ਤੇ ਸਾਡੇ ਉਹ ਆਲਟੀ ਸੱਟ ਨਾ ਨਾ ਖਿਲਰੇ ਪਏ ਭਰਾਵਾ, ਹੁਣੀ ਉੱਠਿਆ ਜੇ। ਤੇ ਆਪਾਂ ਉਹ ਦਾਣੇ ਪਾਣੀ ਪਾ ਕੇ ਤੇ ਉਹਨਾਂ ਨੂੰ ਚੱਲਦੇ ਆਂ ਭਰਾ ਮਨਪ੍ਰੀਤ ਕੋਲੇ। ਸ਼ਾਇਦ ਕੀ ਆਪਾਂ ਅੱਜ ਦਵਾਈ ਲਈ ਕਬੂਤਰਾਂ ਦਿਖਾਵਾਂਗੇ ਪ੍ਰੋਪਰ ਇਸ ਚੈਨਲ ਤੇ ਆਪਣੇ ਦੇ। ਤੇ ਚਲੋ ਫਿਰ ਚੱਲਦੇ ਆਂ ਕਬੂਤਰਾਂ ਕੋਲੇ, ਠੀਕ ਹੈ। ਤੇ ਐ ਵੀਡੀਓ ਬਣਾਈ ਸਾਹਮਣੇ ਖੜਾ ਮੈਂ, ਠੀਕ ਹੈ। ਚਲੋ ਚੱਲੀਏ ਫਿਰ ਜੀ। ਕ- ਕਰੋ ਅਮਰੀਕਨ ਲਾ ਕੇ ਚੈੱਕ ਆਪਣੇ। ਇਹਨੂੰ ਕਹਿੰਦੇ ਅਮਰੀਕਨ ਲਾ ਕੇ। ਆ ਪੱਲੀਆਂ ਪੱਲੀਆਂ ਕਦੇ ਸਿੱਟੀਆਂ ਪਈਆਂ ਮੂਹਰੇ ਇੱਧਰ ਯਾਰ। ਅਮਰੀਕਨ ਲਾ ਕੇ, ਅਮਰੀਕਨ ਅਮਰੀਕਨ ਹੀ ਵੱਜਦੇ ਆ, ਅਮਰੀਕਨ ਮਿਕਸ ਆ ਮਤਲਬ ਥੋੜੇ ਜਿਹੇ, ਪੂਰੇ ਤਾਂ ਅਮਰੀਕਨ ਹੈ ਨਹੀਂਗੇ ਇਹ। ਤੇ ਸਾਨੂੰ ਮੈਨੂੰ ਵੀ ਕੱਲ੍ਹ ਹੀ ਪਤਾ ਲੱਗਾ ਅਮਰੀਕਨ ਹੈ, ਤੇ ਨਹੀਂ ਮੈਨੂੰ ਨਹੀਂ ਪਤਾ ਸੀਗਾ। ਵਿੱਚ ਬਿੱਠਾਂ ਕਿਹੜੇ ਲੋਟ ਮਾਰਦੇ ਆ ਭੈਣ ਦੇ ਯਾਰ ਇਹ। ਹੁਣ ਇੱਧਰ ਦੀ ਵੇਖੀਏ ਪਹਿਲਾਂ। ਤਿਆਰੀ ਹੈ ਮਤਲਬ ਵੀ ਆ ਇਹਨਾਂ ਦੀ ਕੱਢਣ ਦੀ ਬੱਚੇ। ਤੇ ਹਜੇ ਤੱਕ ਕੱਢੇ ਤਾਂ ਹੈ ਨਹੀਂ ਇਹਨਾਂ ਨੇ ਅਸੀਂ ਤਾਂ, ਬਸ ਮੇਰੇ ਹਿਸਾਬ ਨਾਲ ਤਿਆਰੀ ਹੈ। ਤੇ ਦਾਣੇ ਦੋਨੇ ਵੀ ਇਹਨਾਂ ਦੀ ਓਕੇ ਰਿਪੋਰਟ ਆ ਵੀ ਦਾਣੇ ਦੋਨੇ ਹੈਗੇ ਇਹਨਾਂ ਕੋਲ ਸਾਰਿਆਂ ਕੋਲੇ। ਤੇ ਬਾਹਰ ਕੱਢ ਲੂਗਾ ਡੈਡੀ ਇਹਨਾਂ ਨੂੰ। ਤੇ ਕਿਹੜਾ ਹੁਣ ਸਵੇਰ ਸਵੇਰ ਦਰਸ਼ਨ ਕਰਾ ਇਹਨਾਂ ਦੇ ਸਾਰਿਆਂ ਦੇ, ਠੀਕ ਹੈ, ਬਾਹਰ ਨਹੀਂ ਕਰਾਉਂਦੇ। ਤੇ ਚੱਲਦੇ ਆ ਕਬੂਤਰਾਂ ਦੀ ਦਵਾਈ ਲਾਉਣੀ ਉੱਧਰ ਜਾ ਕੇ। ਤੇ ਕਿਰਨ ਦਰਸ਼ਨ ਕਰ ਲਓ ਇਹਦੇ, ਆਇਓ। ਇਹਦੇ ਕਰੋ ਮੇਰੀ ਜਾਨ ਦੇ। ਸਰ ਨੂੰ ਸਿਰਾ ਮੈਨੂੰ ਆਹ ਲੱਗਦਾ ਯਾਰ। ਦੱਸੋ ਤੁਹਾਨੂੰ ਇਹਨੂੰ ਕਿਹੜਾ ਸਿਰਾ ਲੱਗਦਾ, ਠੀਕ ਹੈ। ਤੇ ਚਲੋ ਫਿਰ ਬਾਬੇ ਚੱਲਦੇ ਆ। ਤੇ ਦਾਣੇ ਪਏ ਹੈਗੇ, ਪਾਣੀ ਪਿਆ ਤੇ ਓਕੇ ਰਿਪੋਰਟ ਇਹਨਾਂ ਦੀ। ਦਾਣੇ ਕਿਉਂਕਿ ਵੱਧ ਪਾਤੇ ਕੱਲ ਤੇ ਹਜੇ ਤੱਕ ਰੱਖੀ ਪਈ ਐ। ਜਿੰਨੇ ਚਿਰ ਇਹਨਾਂ ਨੂੰ ਖਾਂਦੇ ਨਹੀਂ ਉਨੇ ਚਿਰ ਮੈਂ ਪਾਉਂਦਾ ਨਹੀਂ। ਤੇ ਬਾਹਰ ਕੱਢ ਦੂ ਡੈਡੀ ਇਹਨਾਂ ਨੂੰ, ਮੈਂ ਆਖ ਜਾਂਦਾ ਵੀ ਬਾਹਰ ਕੱਢ ਲੈ ਇਹਨਾਂ ਨੂੰ, ਤੇ ਆਪੇ ਕੱਢ ਲੂਗਾ। ਤੇ ਆਪਾਂ ਹੁਣ ਦੇ ਕੇ ਆਪਾਂ ਦਵਾਂਗੇ ਹੱਥ ਨੇ ਮੇਰੇ ਹਿਸਾਬ ਨਾਲ ਤਾਂ ਸੌ ਚੋਂ ਨੱਬੇ ਪਰਸੈਂਟ ਹੱਥ ਨਹੀਂ ਆਉਣਾ ਹੁਣ ਤਾਂ, ਠੀਕ ਹੈ। ਤੇ ਚਲੋ ਫਿਰ ਚੱਲਦੇ ਆਂ ਤੇ ਦਿਖਾਉਣੇ ਹੁਣ ਚੱਲ ਕੇ ਜੀ। ਆ ਕੇ ਇੱਧਰ ਤੇ ਲਾਈਟਾਂ ਚੱਲੀ ਜਾਂਦੀਆਂ ਤੇ ਲਾਰੇ ਪ੍ਰਧਾਨ ਸਾਹਿਬ ਪਏ ਐ, ਪਿਆ ਹੋਊਗਾ ਉੱਠਿਆ ਹੋਊਗਾ, ਵੇਖੀ ਇੱਥੋਂ ਹੀ ਫਿਰਨੇ ਕਰਾਂ ਤੇ ਫਿਰ ਜਾ ਕੇ ਉਠਾਉਣਾ ਪਊ। ਓ ਫੱਕ, ਓ ਬੇਬੀ ਕੈਸੀ ਹੈ ਜਾਨ? ਚਾਚੂ ਜੀ ਕਿੱਥੇ ਹੈ? ਕੱਲਾ ਹੀ ਹੈ? ਕੀ ਕਰੀ ਜਾਂਦਾ? ਉੱਠੇ ਨੇ ਜੇ? ਇਹ ਨਹੀਂ ਉੱਠਦਾ ਪਤੰਦਰ ਯਾਰ, ਇਹਦਾ ਕੰਮ ਹੀ ਵੱਡਾ ਪ੍ਰਧਾਨ ਦਾ ਤਾਂ। ਹੋ ਫਿਰ ਤਾਂ ਇੱਥੇ ਪਿਆ ਸੀ ਕਿ ਹੁਣੀ ਆਇਆ ਤੂੰ? ਤੂੰ ਕਦੋਂ ਕੁ ਆਇਆ? ਨਹੀਂ ਨਹੀਂ ਲੱਗ ਜੂ ਪਤਾ ਤਾਂ। ਐਡਾ ਕਿੱਥੇ ਤੂੰ ਚਾਵਲ ਪੈਣ ਵਾਲਾ, ਚਾਵਲ ਤਲਾਉਣਾ ਅੰਦਰ ਬਣੇਗਾ। ਬਾਬਾ ਗੁੱਡ ਮਾਰਨਿੰਗ। ਤੇ ਮਨਪ੍ਰੀਤ ਨੂੰ ਲਾਈ ਨੇ ਫੋਨ।
ਤੇ ਮੈਂ ਕਰਦੀ ਵਲੌਗ ਦੀ ਸਟਾਰਟਿੰਗ। ਕੱਲ੍ਹ ਵੀ ਨਹੀਂ ਬਣਿਆ ਯਾਰ, ਵੈਸੇ ਨਹੀਂ ਬਣਿਆ ਕੱਲ੍ਹ ਤਾਂ, ਤੇ ਫੋਨ ਨਹੀਂ ਚੱਕਦਾ ਮਨਪ੍ਰੀਤ। ਚਲੋ ਕੋਈ ਨਹੀਂ, ਕਰਾ ਉੱਠਦੇ ਆਂਗੇ, ਚਾਹ ਚੂਹ ਪੀ ਲਈਏ, ਫਿਰ ਤੁਹਾਨੂੰ ਦਿਖਾਉਣੇ ਆਂਗੇ। ਤੇ ਸ਼ਾਇਦ ਬਠਿੰਡੇ ਜਾਣਾ, ਦਵਾਈ ਦਵਾ ਕੇ ਲਿਆਉਣੀ ਆ ਮੁੰਡੇ ਨੂੰ, ਭਾਂਜੇ ਨੂੰ, ਤੇ ਉਹ ਥੋੜ੍ਹਾ ਬਿਮਾਰ ਹੈਗਾ, ਮਤਲਬ ਰੋਂਦਾ ਹੈਗਾ। ਤੇ ਫਿਰ ਨਹੀਂ ਚੱਲਦੇ ਆ ਫਿਰ ਬਠਿੰਡੇ ਵੀ ਜਾ ਕੇ ਆਉਣੇ ਆ। ਕੋਈ ਮਿੱਤਰੋ, ਅੱਜ ਸੁਨੇਹਾ ਉੱਠ ਪਏ ਬਹੁਤ ਸੁਨੇਹਾ, ਕਿਉਂਕਿ ਜਾਂਦੇ ਆ ਗੱਡੀ ਲੈਣ। ਟਾਈਮ ਵੇਖੋ ਸਾਢੇ ਅੱਠ ਕਦੇ ਉੱਠੇ ਨਹੀਂ। ਤੇ ਗੱਡੀ ਮਨਪ੍ਰੀਤ ਕੀ ਆ, ਤੇ ਉਹ ਲੈ ਕੇ ਆਉਣੀ ਆ, ਤੇ ਜਵਾਕ ਨੂੰ ਦਵਾ ਕੇ ਲਿਆਉਣੀ ਦਵਾਈ। ਚੱਲਦੇ ਹੁਣ ਤੇ ਗੱਡੀ ਗੁੱਡੀ ਲੈ ਆਈਏ। ਪਰ ਪਤੰਦਰ ਨੂੰ ਫੋਨ ਲਾਇਆ ਮਨਪ੍ਰੀਤ ਨੂੰ ਪੰਜ ਛੇ ਵਾਰੀ, ਚੱਕਿਆ ਨਹੀਂ ਉਹਨੇ। ਚਲੋ ਕੋਈ ਨਹੀਂ, ਗੱਡੀ ਗੁੱਡੀ ਲੈ ਆਈਏ ਤੇ ਜਵਾਕ ਨੂੰ ਦਵਾਈ ਦਵਾ ਲਈਏ ਤੇ ਅਗਲਾ ਕੰਮ ਫੇਰ ਕਰਾਂਗੇ। ਪਹਿਲਾਂ ਜਵਾਕ ਨੂੰ ਜ਼ਰੂਰੀ ਯਾਰ, ਸਾਰੀ ਰਾਤ ਪੈਂਦਾ ਨਹੀਂ, ਰੋਈ ਜਾਂਦਾ ਰਹਿੰਦਾ। ਤੇ ਚਲੋ ਚੱਲਦੇ ਆ ਫਿਰ, ਗੱਡੀ ਲੈ ਕੇ ਤੁਹਾਨੂੰ ਦਿਖਾਉਣੇ ਆ। ਲਓ ਬਈ, ਮਨਪ੍ਰੀਤ ਕੀ ਲੈ ਲਈ ਗੱਡੀ ਤੇ ਹੁਣ ਚੱਲਦੇ ਆ ਬਠਿੰਡੇ ਤੇ ਦੀਵਾਲੀ ਦੀਵਾਲੀ ਕੀ ਨਾ ਦਵਾਈ ਦਵਾ ਲਈ ਮੇਰੇ ਭਾਂਜੇ ਨੂੰ, ਤੇ ਥੋੜ੍ਹਾ ਜਿਹਾ ਬਿਮਾਰ ਸੀਗਾ ਉਹ। ਤੇ ਚਲੋ ਕੋਈ ਨਹੀਂ, ਚੱਲਦੇ ਆ ਬਾਬੇ, ਤੇ ਹੋਰ ਕੋਈ ਚੱਕਰ ਨਹੀਂਗਾ ਕੋਈ ਖਾਸ ਸਾਡਾ। ਤੇ ਦਵਾਈ ਦੂਈ ਦਵਾ ਲਈ ਇਹਨੂੰ, ਤੇ ਫਿਰ ਆਪਾਂ ਕਰਦੇ ਹਾਂ ਸ਼ੇਅਰ ਤੁਹਾਡੇ ਨਾਲ ਵੀ ਕੀ ਕਰਨਾ ਕੀ ਨਹੀਂ ਕਰਨਾ, ਕੀ ਚੱਕਰ ਹੈਗਾ। ਤੇ ਕੋਈ ਗੱਲ ਨਹੀਂ, ਦਿਖਾਉਣੇ ਆ ਤੁਹਾਨੂੰ ਬਾਅਦ ਚ। ਲਓ ਬਈ ਆ ਗਏ ਬਠਿੰਡੇ ਤੇ ਦਵਾਈ ਦਵਾਉਣੇ ਜਵਾਕ ਨੂੰ, ਤੇ ਗੱਡੀ ਕਰਤੀ ਲੌਕ, ਮੈਨੂੰ ਵੀ ਨਾਲ ਜਾਣਾ ਪਊਗਾ। ਆ ਬਜਾਜ ਹੈ ਹਸਪਤਾਲ ਆਹ ਵਾਲਾ, ਤੇ ਇੱਕ ਬੰਦਾ ਲੌਕ ਲਾ ਦੀ ਗੱਡੀ ਨੂੰ। ਤੇ ਚੱਲਦੇ ਆਂ ਵੀ ਹੁਣ ਘਰੇ ਜਾ ਕੇ ਕਰਾਂਗੇ, ਠੀਕ ਹੈ। ਤੇ ਹੁਣ ਇੱਥੇ ਨਹੀਂ ਕਰਦੇ, ਭੜਦਾ ਦਾ, ਠੀਕ ਹੈ, ਫਿਰ ਕਰਦੇ ਹਾਂ। ਲਓ ਬਈ, ਤੇ ਹਜੇ ਦਵਾਈ ਨਹੀਂ ਮਿਲੀ, ਫਿਰਦੇ ਆ ਮੈਂ ਤੋਰਿਆ ਫਿਰ ਕਰਦੇ ਬੰਦਾ। ਤੇ ਜਵਾਕ ਨੂੰ ਦਵਾਈ ਦਵਾਈ ਜਾਂਦੇ ਘਰੇ, ਉਹ ਘਰੇ ਕੀ ਨਾ ਉੱਥੇ ਮੰਮੀ ਵਰਗੇ। ਮੈਂ ਬਾਹਰ ਆਈ, ਵਾਸ਼ਰੂਮ ਕਰਨ ਆਏ ਸੀ ਬਾਹਰ। ਤੇ ਬਾਕੀ ਠੀਕ ਆ ਮਾਹੌਲ, ਘਰੇ ਚੱਲਦੇ ਆ, ਹੁਣ ਦਵਾਈ ਦੂਈ ਦਵਾ ਦੇ ਜਵਾਕ ਨੂੰ, ਠੀਕ ਆ। ਥੋੜਾ ਉੱਥੇ ਟਾਈਮ ਲੱਗੂ ਅਜੇ। ਤੇ ਡਾਕਟਰ ਵੀ ਨਹੀਂ ਆਇਆ ਸੀਗਾ, ਡਾਕਟਰ ਵੀ ਨਹੀਂ ਆਇਆ ਤਾਂ ਆਉਣ ਵਾਲਾ ਹੀ ਆ ਬਸ। ਤੇ ਬਸ ਜਲਦੀ ਤੋਂ ਜਲਦੀ ਚੱਲਦੇ ਆ ਘਰੇ, ਜਿੰਨਾ ਵੀ ਛੇਤੀ ਹੋ ਸਕੇ। ਬਾਕੀ ਇੱਥੇ ਖਣੀ ਕੁਛ ਅੱਜ ਹੈਗਾ ਪ੍ਰੋਗਰਾਮ ਕੋਈ, ਰਾਮ ਕੇ ਹਨੂ ਹਨੂਮਾਨ ਦੇ ਨਾਲ ਵੇਖੋ, ਆਏ ਜੈ ਸ਼੍ਰੀ ਰਾਮ ਆਲੇ ਦਿਨ ਤੋਂ ਅੱਜ ਧੂਫਾਂ ਧਾਫਾਂ ਝੰਡੇ ਝੁੰਡੇ ਬੜਾ ਕੁਝ ਲਾਇਆ ਪਿਆ ਤਾਂ ਤੇ ਅੱਜ ਫਿਰ ਰਾਮ ਰਾਮ ਹੋ ਜਾਂਦੀ। ਚਲੋ ਕੋਈ ਨਹੀਂ ਬਈ, ਕਰਦੇ ਆ ਫਿਰ। ਤੇ ਕਿਹੜਾ ਦਵਾਈ ਦੂਈ ਦਵਾ ਦੇ ਜਵਾਕ ਨੂੰ। ਚੱਲਦਾ ਹਸਪੀਟਲ ਸਾਹਮਣੇ ਉਹ ਆ ਗਿਆ ਬਜਾਜ ਹਸਪੀਟਲ।
ਚਲੋ ਕੋਈ ਨਹੀਂ, ਕਰਦੇ ਆ। ਕੁੱਦੇ ਆ ਗਏ ਸੀਗੇ ਤੇ ਖਾਣ ਪੀਣ ਲੈ ਲਈਏ, ਭੁੱਖੇ ਮਰੀ ਨੇ ਤੜਕੇ ਦੇ ਬਾਰਾਂ ਇੱਕ ਵਜੇ, ਕੋਈ ਖਾਧਾ ਨਹੀਂਗਾ। ਤੇ ਪੈਕ ਕਰਤੇ ਆਪਣੇ?
ਹਾਂ ਹਾਂ, ਹੋ ਗਏ।
ਆਓਗੇ? ਚਲੋ ਵੀ ਚੱਲਦੇ ਆਂ ਫਿਰ। ਕਿਰਾ ਆਪਾਂ ਖਾਂਦੇ ਪੀਜ਼ਾ ਪੂਜ਼ਾ ਤੇ ਮੰਮੀ ਹੋਰੇ ਪੀਜ਼ਾ ਖਾਂਦੇ ਨਹੀਂ, ਤੇ ਜਿਹਨੇ ਕੀ ਖਾਈ, ਬਰਗਰ ਖਾਈਏ, ਪੀਜ਼ਾ ਖਾਈਏ, ਫਿਰ ਚੱਲਦੇ ਆਂ। ਉਹ ਬਈ ਕਰਾ ਲਿਆ ਪੀਜ਼ਾ, ਉਹੀ ਦਾ ਤਿਆਰ, ਪੀਜ਼ਾ ਤਿਆਰ ਹੋਈ ਜਾਂਦਾ। ਬਾਕੀ ਮੂਸੇ ਵਾਲੇ ਦੇ ਗਾਣੇ ਚੱਲੀ ਜਾਂਦੇ ਆ, ਬੜਾ ਵਿੱਚ ਚਲਾਉਂਦੇ ਨਹੀਂ ਵਿੱਚ। ਤੇ ਘਰੇ ਜਾ ਕੇ ਚੈੱਕ ਕਰਦੇ ਆ ਆਪਾਂ ਨਾ, ਕੀ ਪਤਾ ਦੁਬਾਰੇ ਫਿਰ ਬਠਿੰਡੇ ਆਉਣਾ ਹੋਵੇ, ਠੀਕ ਹੈ, ਸ਼ਾਇਦ ਹੋਰ ਸਮਾਨ ਲੈ ਕੇ ਆਉਣਾ ਹੋਵੇ। ਚਲੋ ਬਾਹਲੀ ਗੱਲ ਨਹੀਂ ਕਰਦੇ, ਬਾਅਦ ਚ ਕਰਦੇ ਆ। ਉਹ ਵੀ ਲੈ ਲਿਆ ਪੀਜ਼ਾ ਤੇ ਲਟਰਮ ਪਟਰਮ ਹੋਰ ਵੀ ਲੈ ਲਿਆ ਤੇ ਬਲੇਟ ਦੇ ਨੂੰ ਫਿਰ ਫਿਰ ਦਿਖਾਉਣੇ ਤੁਹਾਨੂੰ। ਬਈ ਆ ਗਏ ਘਰੇ ਤੇ ਗੱਡੀ ਛੱਡੀ ਜੀ ਮਨਪ੍ਰੀਤ ਦੀ ਘਰੇ। ਚੱਲਦੇ ਆਂ ਬਾਬਾ, ਪਾਣੀ ਦੀ ਬੋਤਲ ਸਿੱਕ ਉਹਦੀ ਗੱਡੀ ਦੇ ਵਿੱਚ, ਉਹ ਵੀ ਧਰ ਲਈਏ। ਗੱਡੀ ਕਰਤੀ ਸਾਫ ਸੂਫ ਦੁਬਾਰੇ। ਇੱਥੇ ਪਿਆ ਸੀ ਵਾਟਰ ਆਏ, ਠੀਕ ਹੈ। ਤੇ ਚਲੋ ਚੱਲਦੇ ਆਂ ਤਾਂ ਮਨਪ੍ਰੀਤ ਕੋਲ ਚੱਲਾਂਗੇ ਗੱਡੀ ਲੈ ਕੇ। ਲਓ ਜੀ ਪਏ ਗੱਡੀ ਦੁਬਾਰੇ। ਤੇ ਮਿੱਤਰੋ ਕੋਈ ਨਹੀਂ, ਚੱਲਦੇ ਹੁਣ ਆਪਾਂ, ਠੀਕ ਹੈ। ਤੇ ਤੁਹਾਨੂੰ ਦਿਖਾਉਣੇ ਹੈਗੇ ਤੇ ਕਿਹੜਾ ਗੱਡੀ ਛੱਡ ਦਈਏ ਤੇ ਬਣਾਉਣੇ ਆ ਕੇ ਵੀਡੀਓ ਵੂਡੀਓ ਕੋਈ ਚੰਗੀ ਜੀ। ਤੇ ਚਲੋ ਗੱਲ ਜੀ ਨਹੀਂ ਆਉਂਦੀ, ਬਾਏ। ਉਹ ਵੀ ਗਾਂਡੀ ਠੱਲ ਦੀ ਗਾਂਡੀ ਕਰਾਉਣੇ ਦਰਸ਼ਨ ਹੁਣ ਆਪਣੇ ਪੱਠਿਆਂ ਦੇ। ਜੀ ਕੀ ਹਾਲ ਚਾਲ ਹੈ?
ਠੀਕ ਹੈ।
ਹੋਰ ਮੁੰਡਿਆ ਠੀਕ ਹੈ?
ਵਧੀਆ, ਸਾਰਿਆਂ ਨੂੰ ਐਪ ਦੱਸ, ਡਾਊਨਲੋਡ ਕਰਨਗੇ।
ਉਹ ਭਰਾਵਾ ਏਡੀ ਗੰਦੀ ਐਪ ਡਾਊਨਲੋਡ ਕੌਣ ਕਰੂਗਾ?
ਹਾਂ ਮਨ ਮਨਪ੍ਰੀਤ ਓਏ, ਮੇਰੇ ਕੋਲ ਸ਼ਿਕਾਇਤ ਆ ਗਈ ਦਾਉਣੀ ਦੀ।
ਤੇ ਕਰਨਾ ਕੀ ਹੈ? ਕਾਹਦੀ ਓਏ?
ਦਾਉਣੀ ਦੀ।
ਕਿਵੇਂ?
ਆਏਗਾ ਤਾਂ ਦੱਸੂਗਾ, ਤੂੰ ਕਿਹੜਾ ਜਾਇਆ ਉਧਰ ਕਰਿਆ ਕੰਮ।
ਸ਼ਿਕਾਇਤ ਦੱਸ ਦੇ ਮੈਨੂੰ ਵੀ, ਮੈਨੂੰ ਦੱਸ ਦੇ ਹੁਣੇ ਦੱਸ ਦੇ, ਕੈਮਰੇ ਆਉਣ ਦੱਸਿਆ ਕਰ ਤੂੰ ਗੱਲ ਜਿਹੜੀ ਕਰਨੀ ਹੁੰਦੀ ਹੈ।
ਸ਼ਿਕਾਇਤ ਆਈ ਤੇਰੀ ਸ਼ਿਕਾਇਤ। ਆ ਓਏ, ਆ ਜਾਂਦੇ ਫਿਰ। ਨਹੀਂ ਨਹੀਂ, ਕੈਮਰੇ ਆਉਣ ਚ ਨਹੀਂ ਦੱਸਣਾ।
ਕੈਮਰੇ ਆਉਣ ਚ ਗੱਲ ਆਉਣੀ ਚਾਹੀਦੀ ਹੈ, ਫੇਰ ਹੀ ਸਵਾਲ ਗੱਲ ਦੱਸ ਮੈਨੂੰ ਵੀ।
ਨਹੀਂ ਨਹੀਂ ਜੀ, ਫਿਰ ਬੇਇੱਜ਼ਤੀ ਹੋਊਗੀ ਤੇਰੀ। ਆਪਾਂ ਕਰਨੀ ਨਹੀਂ, ਆਪਾਂ ਕਰਨੀ ਨਹੀਂ।
ਤੇ ਹੋ ਜਾਂਦਾ ਕਿਹੜਾ ਹੋਈ ਨਹੀਂ ਕਦੇ। ਨਹੀਂ ਕਰਨੀ, ਚੱਲ ਠੀਕ ਹੈ ਫਿਰ। ਬਲਜੀਤ ਕਰ ਟ੍ਰੀਟਮੈਂਟ ਲੈ ਹਲੇ ਕਰ ਬਲਜੀਤ। ਇਹ ਦੋ ਫਾੜਾਂ ਕਰਨੀਆਂ, ਕਿਵੇਂ ਕਰਨੀਆਂ ਇਹਦੀਆਂ?
ਦੋ ਫੋੜ ਕਰਨਾ।
ਚੱਲ ਫਿਰ ਖੋਲ ਇਹਨੂੰ। ਨਹੀਂ ਇਹ ਪਾਣੀ ਵਾਲੇ ਤਾਂ ਧਰਨਾ ਇਹ ਹੈ ਓਏ, ਜਿਹੜੇ ਪਾਣੀ ਵਾਲੇ ਆ ਵੀ ਬਿੱਠਾ ਨਾ ਮਾਰਨ ਉੱਤੇ ਇਹਦੇ ਕਿੰਨੀਆਂ ਇਹਦੇ ਤੇ ਕਰਦੇ ਫਿਰ ਦਿਖਾ ਦਾਂਗੇ। ਉਹ ਭੈਣ ਦੇ ਭਰਾਵੋ, ਇਹ
ਫਿਰ ਐਂ ਕਰ ਕੇ ਇਹਨੂੰ ਤਾਂ ਦੇ ਦੇ ਕਿਸੇ ਗੱਡੇ 'ਚ ਤੇ ਆਪਣੇ ਵਾਲੇ 'ਚ ਕੱਢ ਲੈ, ਫਿਰ ਆਪਣੇ ਰੱਖ ਲਾ।
ਉਹ ਭੈਣ ਦੇ ਫਸ ਗਏ ਮਰਾਏ ਕੁੱਤੀ ਦੀ।
ਸਾਫ ਕੱਢ ਲੈ, ਇਹਨੂੰ ਦੇ ਦੇ ਕੇ ਆਪਣੇ ਦੂਜੇ ਗੱਟੇ 'ਚ ਪਿਆ ਤਾਂ।
ਇੱਕ ਮਿੰਟ ਓਏ। ਲੋ ਵੀ ਦੋ ਆ ਕਰਤੇ ਫਾਕੜਾਈਆਂ ਨਹੀਂ ਵਾਲੇ, ਦੋ ਟੁੱਟੇ ਕਰਤੇ ਦੇ। ਤੇ ਹੁਣ ਪਾਣੀ ਵਾਲਾ ਆਪਣਾ ਆਹ ਹੁੰਦੇ ਜਿਵੇਂ ਉੱਤੇ ਬਿੱਠਾਂ ਬੁੱਠਾਂ ਮਾਰਦੇ ਹੈਗੇ ਤੇ ਉੱਤੇ ਐਂ ਤਾਂ ਆ ਕਹਿੰਨੀ ਜਿਵੇਂ ਤੇ ਐਂ ਧਰਦੇ, ਨਾਲ ਤਾਂ ਵਿੱਚ ਬਿੱਠਾਂ ਨਹੀਂ ਮਾਰਦੇ ਪਾਣੀ ਚ ਉੱਤੋਂ, ਜੇ ਮਰਜ਼ੀ ਉੱਤੇ ਹੋਏ ਬਿੱਠਾਂ ਵੱਜੀ ਜਾ ਕਰਨੀਆਂ ਤੇ ਤੇ ਬਸ ਬੇਫਿਕਰ ਰਵਾਂਗੇ। ਬਾਕੀ ਫਿਰਦੇ ਆਪਣੇ ਪੱਠੇ ਉਧਰ ਬਾਹਰ ਵੀ ਕੱਢੇ ਪਏ ਹੈਗੇ, ਉਹ ਵੇਖੋ। ਤੇ ਮੈਂ ਤਾਂ ਹੁਣੀ ਆਇਆ ਉੱਥੋਂ। ਚਲੋ ਕੋਈ ਨਹੀਂ, ਕਰਦੇ ਆ ਫਿਰ ਤੁਹਾਡੇ ਨਾਲ। ਦੇ ਆਟਮਾਂ ਲਾਈ ਜਾਂਦੇ ਹੈਗੇ
ਆਏ ਓਏ, ਆ ਕੀ ਓਏ?
ਕੱਲੀ ਵਰ ਗਏ।
ਐਡ ਕਰ ਕਰ ਦੇ। ਨਾਲ ਨਹੀਂ ਕੱਟ ਜਾਂਦੇ ਨਾਲੇ ਪੰਗਾ ਇਹਦਾ।
ਨਮਸਤੇ ਭਈਆ,
ਤੇਰੇ ਨਾਲ ਦਾ ਹੀ ਭੈਣ ਨੇ।
ਕਿੱਥੋਂ ਆ?
ਲੈ ਬਸ ਕਿੱਥੋਂ ਆ ਭਾਵੇਂ ਮੂੰਹ ਹੀ ਪੜਾ ਹੋਡਾ ਕਿੱਥੋਂ ਆ।
ਹਾਏ ਜਨਾਨੀ ਆ ਗਈ ਓਏ, ਜਨਾਨੀ ਆ ਗਈ ਓਏ, ਜਨਾਨੀ ਆ ਗਈ ਓਏ।
ਨਾ ਆ ਫੋਨ ਵੇਖ ਕੇ ਭਾਈ ਦੀਆਂ ਵੀ ਗਾਂ ਕੈਮਰਾ ਆਇਆ ਨਾ,
ਕਿਵੇਂ ਹੋ?
ਆ ਫੋਨ ਦੇਖ ਕੇ ਭੱਜਣਗੇ।
ਲਿਆ ਖਵਾ।
ਲੈ ਖਵਾ ਯਾਰ,
ਭੁੱਖੇ ਬੈਠੇ ਭਰਾਵਾ ਇੱਧਰ।
ਆ ਗਏ ਆ ਗਏ ਚੱਲ ਵਿੱਚ ਪੈਣੇ ਵਿੱਚ ਚੱਲੀ।
ਓਏ ਬੰਦ ਕਰ ਤੂੰ।
ਮੈਂ ਤਾਂ ਮੈਂ ਵੀ ਬਲਜੀਤ ਵੇ ਗਾਲਾਂ ਕੱਢਦਾ, ਮੈਂ ਨਹੀਂ ਗਾਲਾਂ ਕੱਢਦਾ।
ਨਹੀਂ ਯਾਰ, ਉਹ ਗੋਰਾ ਓਏ ਗੋਰਾ।
ਤੁਸੀਂ ਬਲਜੀਤ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹੋਏ।
ਹੈਲੋ ਬ్రో, ਫੱਕ you.
ਉਹ ਭੈਣ ਸਾਲਾ ਫੱਕ ਜੂਦਾ
ਧੂਫ ਲਾਈ ਪਿਆ ਸਾਲਾ।
ਤੂੰ ਲਾਈਵ ਅਗਰਬੱਤੀ ਹੋ
ਚਲੋ ਯਾਰ ਤੂੰ ਵੀ।
ਭਾਈ। ਤੇ ਚੱਲ ਪਏ ਘਰੇ, ਤੇ ਘਰੇ ਜਾ ਕੇ ਕੀ ਹੋ ਗਿਆ, ਘਰੇ ਜਾ ਕੇ ਤੇ ਕੱਢ ਗਏ ਆਪਣੇ ਕਬੂਤਰ ਬਾਹਰ। ਠੀਕ ਆ, ਕਬੂਤਰ ਨਹੀਂ ਕੱਢੇ ਇੱਥੇ, ਇਹਨੇ ਕੱਢਦੇ ਨਹਾਉਣੇ ਆ ਜਾ ਕੇ ਯਾਰ, ਤੇ ਤੁਹਾਨੂੰ ਦਿਖਾਉਣੇ ਆ ਫਿਰ। ਉਹ ਬਈ ਘਰੇ ਆ ਗਏ ਸੀਗੇ ਤੇ ਅੱਜ ਤਾਂ ਵਿਚਾਰੇ ਤੜਕੇ ਤੇ ਇਹ ਵੀ ਨਹੀਂ ਵੇਖੇ ਯਾਰ ਕਿਵੇਂ ਕੁਛ ਆ। ਦੋ ਦੋ ਚਾਰ ਤੇ ਦੋ ਛੇ, ਇਹਨਾਂ ਨੂੰ ਬਾਹਰ ਕੱਢ ਕੇ ਬਈ ਕੱਢਦੇ ਤਾਂ ਬਾਹਰ ਕੁਛ ਨਹੀਂ ਹੁੰਦਾ, ਬਹੁਤ ਔਖੇ ਭਗਤ। ਤੁਹਾਨੂੰ ਜਿਵੇਂ ਪਤਾ ਹੀ ਹੈ ਦਵਾਈ ਦਵਾਉਣ ਜਾ ਰਹੇ ਤੜਕੇ ਟਾਈਮ ਨਾਲ ਹੀ, ਤੇ ਇਹਨਾਂ ਕੋਲੇ ਮੈਂ ਹੁਣੀ ਆਇਆ ਜੇ, ਤੜਕੇ ਜਮਾਂ ਨਹੀਂ ਗਿਆ ਇਹਨਾਂ ਕੋਲੇ ਕਿਹਾ ਜੇ। ਕੱਢ ਦੇ ਬਾਹਰ ਨੂੰ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਚਲੋ ਬਾਹਰ ਆ ਜਾਓ ਆ ਜਾਓ ਆ ਜਾਓ, ਚਲੋ ਬਾਹਰ, ਚਲੋ ਚਲੋ ਚਲੋ। ਇਹਨਾਂ ਨੇ ਬੱਚੇ ਕੱਢੇ ਕਿ ਨਹੀਂ ਕੱਢੇ? ਮੇਰੇ ਹਿਸਾਬ ਨਾਲ ਜੀ ਤਿਆਰੀ ਕੱਢਣ ਦੀ, ਬਸ ਜੀ ਕੱਢਣ ਦੀ ਤਿਆਰੀ ਹੈ। ਚਲੋ ਬਾਹਰ, ਚਲੋ ਇਹਨੂੰ ਬਾਹਰ ਕੱਢ ਲੈਣ, ਕੱਢ ਲਈਏ ਤੇ ਤੁਹਾਨੂੰ ਦਿਖਾਉਣੇ ਆ ਫਿਰ। ਠੀਕ ਹੈ, ਬਾਹਰ ਕੱਢ ਦੇਣਾ ਮੈਂ ਫਿਰ ਦਿਖਾਉਣਾ। ਬਈ ਬਾਹਰ ਕੱਢ ਤੇ ਸਾਰੇ ਕਬੂਤਰ ਹੋਏ ਲੋ, ਤੇ ਮੈਂ ਅੰਡੇ ਚੈੱਕ ਕਰ ਗਏ ਬਈ ਯਾਰ। ਉਹ ਖੜ ਕੇ ਫਸ ਗਏ ਸੀ ਓਏ। ਇਹਦੇ ਅੰਡੇ ਚੈੱਕ ਕਰੀਏ ਵੀ ਆਂਡਿਆਂ 'ਚ ਕੁਛ ਹੈ ਜਾਂ ਵੀ ਫਾਲਤੂ ਹੀ ਆ। ਤੇ ਦੂਜੇ ਫੋਨ ਦੀ ਚਲਾ ਲਈਏ ਫਲੈਸ਼, ਇੱਕ ਮਿੰਟ ਦੇ ਦਿਓ।
ਇਹ ਚੱਕ ਬਈ, ਆਪਣਾ ਵੀਡੀਓ ਵਾਲਾ ਕੈਮਰਾ ਵਾਲਾ ਫੋਨ ਹੈ, ਹੁਣ ਰੱਖਦਾ ਆਪਾਂ ਇੱਥੇ, ਠੀਕ ਹੈ। ਤੇ ਇੱਥੋਂ ਹੁਣ ਆਪਾਂ ਅੰਡਾ ਚੱਕ ਚੱਕ ਕੇ ਤੁਹਾਨੂੰ ਦਿਖਾਵਾਂਗੇ ਕੱਲਾ ਕੱਲਾ, ਵੇਖੀ ਚੱਲਿਓ, ਮੈਨੂੰ ਨੌਲੇਜ ਨਹੀਂ। ਲਓ ਵੀ ਆਂਡਾ ਵੀ ਪਿੱਲਾ, ਪਿੱਲੇ ਆਂਡੇ ਐ, ਵੇਖੀ ਅੱਜ ਮੈਂ ਲੈ ਕੁਛ ਨਹੀਂ, ਬੱਚੇ ਬੱਚੇ ਪਿੱਲੇ ਆਂਡੇ ਜਮ ਫੋਕੇ। ਇਹ ਵੀ ਫੋਕਾ ਆਂਡਾ ਜੀ, ਆ ਵੀ ਫੋਕਾ ਹੀ ਹੈ ਜੀ। ਇੱਕ ਮਿੰਟ ਰੁਕ ਜਾ, ਇੱਕ ਮਿੰਟ, ਮੈਨੂੰ ਤਾਂ ਅੱਜ ਪਤਾ ਹੀ ਅੱਜ ਲੱਗਿਆ। ਵੇਖੋ ਲੈ ਲਓ, ਇੰਨੇ ਦਿਨ ਹੋ ਗਏ ਆਂਡੇ ਲਾਏ ਨੂੰ ਨਹੀਂ, ਬੱਚਾ ਅੱਜ ਹੁੰਦਾ ਬਣਿਆ ਹੁੰਦਾ। ਤੇ ਆਂਡਾ ਦੇਖ ਲਓ, ਫੋਕਾ ਆ ਵੀ ਆਂਡਾ, ਕੋਈ ਫਾਇਦਾ ਨਹੀਂ ਇਹਨਾਂ ਦਾ। ਜਿਹੜੇ ਆਪਾਂ ਨੂੰ ਮੁੰਡੇ ਗਿਫਟ ਦੇ ਗਏ ਸੀ ਜੋੜੀ, ਠੀਕ ਹੈ, ਇਹ ਜਿਵੇਂ ਆ ਇੱਧਰਲੇ ਮੰਨ ਲਾ ਉਹ ਮੁੰਡੇ ਨਹੀਂ ਦੇ ਗਏ ਸੀ ਆਹ ਜੋੜੀ ਦੇ ਆਂਡੇ ਜਿਹੜੇ ਇੱਥੇ ਮੰਨ ਲਾ ਪਹਿਲਾਂ ਉੱਥੇ ਲਾ ਲਏ ਮਨਪ੍ਰੀਤ ਕੋਲ ਜਾ ਕੇ ਆਂਡੇ ਹੋਣੇ, ਠੀਕ ਆ। ਤੇ ਉਹ ਤੇ ਆਹ ਜਿਹੜੇ ਆਪਣੇ ਪੁਰਾਣੇ ਘਰਾਂ ਵਾਲੇ ਸੀ, ਘਰ ਵਾਲੇ ਕਬੂਤਰ ਸੀਗੇ ਜਿਹੜੇ ਮਨਪ੍ਰੀਤ ਕੋਲੇ ਹੁੰਦੇ ਸੀਗੇ, ਉਹ ਹੈਗੇ। ਤੇ ਹੁਣ ਤੁਹਾਨੂੰ ਮੈਂ ਇਹਨਾਂ ਦਾ ਚੱਕ ਚੱਕ ਦਿਖਾਉਣਾ ਗਾ ਵੀ ਇਹਨਾਂ ਦੇ ਆਂਡੇ ਕਿਵੇਂ ਸਹੀ ਹੈ ਕਿ ਨਹੀਂ। ਇਹ ਇਹ ਆਂਡੇ ਦਾ ਵੀ ਤੱਕ ਹੀ ਨਹੀਂ ਦਿਖਦਾ। ਖੜ ਜਾਓ, ਮੈਨੂੰ ਕੰਨ ਨਾਲ ਲਾ ਕੇ ਵੇਖ ਲੈਂਦਾ ਆਂਡਾ ਵੀ ਇਹ ਵਿੱਚ ਸੌਂਦਾ ਕਿ ਨਹੀਂ ਹੁੰਦਾ ਇਹਦਾ। ਯਾਰ ਮੇਰੇ ਹਿਸਾਬ ਨਾਲ ਮੈਨੂੰ ਤਾਂ ਤੱਕ ਨਹੀਂ ਆਉਂਦੀ। ਨਹੀਂ ਬਈ ਦੇਖ ਲਓ, ਤੁਹਾਨੂੰ ਦਿੰਦਾ ਹੋਊਗਾ, ਇਹ ਬੱਚਾ ਬਣਿਆ ਪਿਆ, ਇਹ ਬੱਚੇ ਕੱਢੂਗੀ। ਤੇ ਉਹ ਦੋਨੇ ਆਂਡੇ ਫੋਕੇ ਸੀ। ਦੂਜਾ ਆਂਡਾ ਵੇਖ ਲਿਆ ਆਪਾਂ ਇਹਦਾ। ਇਹ ਇਹ ਮਾਲਕੋ ਇਹ ਵੀ ਬੱਚਾ ਬਣਿਆ ਪਿਆ ਜੀ। ਇਹ ਆਂਡੇ ਦੋਨੇ ਸਹੀ ਹੈ ਬਈ, ਠੀਕ ਆ, ਆਪਣੀ ਘਰ ਵਾਲੀ ਜੋੜੀ ਦੇ। ਤੇ ਆਹ ਆਂਡੇ ਫੋਕੇ ਆ ਭਰਾਵੋ, ਜਿਹੜੇ ਆਹ ਆਂਡੇ ਆ, ਇਹ ਆਂਡੇ ਹੈਗੇ ਆ ਫੋਕੇ, ਠੀਕ ਆ। ਤੇ ਆਹ ਹੀ ਦੋ ਬੱਚੇ ਨਿਕਲਣਗੇ, ਆਂਡੇ ਸੈੱਟ ਕਰਦੀ ਮਾੜੇ ਆਪਾਂ, ਤੇ ਇਹ ਨਿਕਲਣਗੇ। ਤੇ ਆਹ ਆਂਡੇ ਫੋਕੇ ਆ, ਤੇ ਆਹ ਓਕੇ ਰਿਪੋਰਟ ਹੈ। ਬਸ ਅੱਜ ਹੀ ਪਤਾ ਲੱਗਿਆ, ਮੈਂ ਕੁਦਰਤੀ ਮੈਂ ਕਿਹਾ ਚੱਲ ਅੱਜ ਨਾ ਕਈ ਦਿਨਾਂ ਬਾਅਦ ਪੂਰਾ ਧਿਆਨ ਜਾ ਮਾਰ ਚੰਗੀ ਤਰ੍ਹਾਂ ਨਾਲ, ਮੈਂ ਮੈਂ ਕਿਹਾ ਚੱਲ ਧਿਆਨ ਮਾਰ ਲਈਏ, ਤੇ ਪਰ ਉਹਦਾ ਫੋਕੇ ਹੀ ਆਂਡੇ, ਬਸ ਉਹ ਜੋੜੀ ਫੜਾਈ ਦਵੇਂ ਆਪਾਂ, ਆਂਡੇ ਫੋਕੇ ਤੋਂ ਪਤਾ ਲੱਗ ਹੀ ਗਿਆ ਹੁਣ। ਜੋੜੀ ਫੜਾਉਣੀ ਆਪਾਂ ਹੋਰ ਲਿਆਵਾਂਗੇ ਹੁਣ, ਠੀਕ ਆ। ਤੇ ਚਲੋ ਹੁਣ ਕਿਹੜਾ ਨਹਾ ਨੂਹ ਲਈਏ, ਚਾਹ ਪਾਣੀ ਪੀ ਲਈਏ, ਤੁਹਾਨੂੰ ਦਿਖਾਉਣੇ ਆ ਬਾਅਦ ਚ। ਤੇ ਫਿਰ ਚੱਲਣਾ ਮਨਪ੍ਰੀਤ ਕੋਲੇ, ਥੋੜ੍ਹਾ ਜਿਹਾ ਖੁੱਡਾਂ ਦਾ ਕੰਮ ਜਿਹਾ ਕਰਨਾ ਉੱਥੇ, ਤੇ ਉਹ ਗਿਆ ਖੇਤ ਨੀਰਾ ਵੱਢਣ। ਚਲੋ ਚੱਲਦੇ ਆਂ ਬਈ ਅੰਦਰ, ਚਲੋ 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 ਓਏ, ਚਲੋ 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 ਅੰਦਰ, ਡਬਲ ਡਬਲ ਡਬਲ, ਚੱਲ ਚੱਲ, ਚਲੋ ਚਲੋ ਚਲੋ, double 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 double. ਕਿੱਧਰ ਹੈ?
ਦੋ ਤਾਂ ਵੜ ਗਏ। ਚਲੋ ਉਧਰ, ਚਲੋ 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 ਅੰਦਰ। ਕੁੜੇ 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 ਕੁੜੇ, ਇਧਰ ਆ, ਅੰਦਰ ਚਲੋ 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 ਚਲੋ, ਅੰਦਰ ਵਾੜ ਦੇ ਨੂੰ ਬਈ। ਤੇ ਤੁਹਾਨੂੰ ਫਿਰ ਕਰ ਦੇਣਾ ਸ਼ੇਅਰ ਬਈ। ਵਾੜ ਤੇ ਅੰਦਰ, ਤੇ ਇਹਨੂੰ ਪਾਣੀ ਪੂਣੀ ਹੱਥ ਨੇ ਪਾ ਦੇਣੇ, ਦਾਣੇ ਪਏ ਆ, ਠੀਕ ਹੈ। ਤੇ ਚਲੋ ਚੱਲਦੇ ਆ ਫਿਰ। ਅੱਛਾ, ਭਾਲਦੇ ਆ ਕਿ ਰੱਖੀ ਗਏ ਹੁੰਦੇ ਉਹ ਤੋ ਦਿਖਾਉਣੇ ਤੁਹਾਨੂੰ ਕਿਹੜਾ ਪੈਕ ਕਰ ਦਈਏ ਸਭ ਕੁਝ। ਖੜ ਜੋ ਖੜ ਕੇ ਨਾ, ਐਵੇਂ ਨਹੀਂ ਸੁਧਰਦੇ। ਹੋਰ ਮਿੱਤਰੋ, ਕੁਛ ਨਹੀਂ। ਤੇ ਆਹ ਜੁਗਾੜ ਲੈ ਕੇ ਜਾਂਦੇ ਯਾਰ ਕਬੂਤਰਾਂ ਦੇ ਬਹਿਣ ਵਾਸਤੇ। ਮੇਰੇ ਹਿਸਾਬ ਨਾਲ ਤਾਂ ਹਾਂ ਉਹੀ ਅੰਦਰ ਖੁੱਡਾਂ 'ਚ ਲਾਉਣਾ ਆਪਾਂ ਇਹ, ਤੇ ਲੈ ਚੱਲੀਏ ਤੇ ਚੱਲਦੇ। ਚਲ ਮਨਪ੍ਰੀਤ ਤਾਂ ਖੇਤ ਗਿਆ ਹੋਊਗਾ ਤੇ ਇਹਦੀ ਸੈਟਿੰਗ ਕਰਾਂਗੇ, ਇਹਦੀ ਇਕੱਠੀ ਕਰ ਲਾਂਗੇ। ਮੈਂ ਵੀ ਮੋਟਰਸਾਈਕਲ ਕੋਲ ਖੇਤ ਜਾ ਵੜੂੰਗਾ। ਤੇ ਚਲੋ ਚੱਲਦੇ ਨੇ ਤੇ ਤੁਹਾਨੂੰ ਚੱਲ ਕੇ ਦਿਖਾਉਣੇ ਆ। ਇਹਨੂੰ ਰੱਖ ਕੇ ਮੋਟਰਸਾਈਕਲ ਚੱਕਦੇ, ਚੱਲਦੇ ਆ ਖੇਤ ਸਿੱਧਾ। ਬਾਕੀ ਪੁੱਛਦੇ ਹੁਣ ਆਪਾਂ। ਮਹਾਰਾਜ ਆ ਗਏ ਸੀਗੇ ਘਰੇ ਆਪਣੇ ਇੱਧਰਲੇ, ਤੇ ਇਹਨੂੰ ਰੱਖ ਦਈਏ ਤੇ ਚਾਬੀ ਚੱਕ ਲਈਏ ਮੋਟਰਸਾਈਕਲ ਦੀ ਤੇ ਚੱਲਦੇ ਆ ਮਨਪ੍ਰੀਤ ਕੋਲ। ਤੇ ਇਹਨੂੰ ਰੱਖ ਦਈਏ ਅੰਦਰ ਨਾ, ਇੱਥੇ ਆਪਾਂ ਸਾਂਭ ਦਈਏ। ਜੇ ਬਾਹਰ ਕਿਸੇ ਨੇ ਪਿਆ ਵੇਖ ਲਿਆ ਕੋਈ ਆ ਗਿਆ ਪਹਿਲਾਂ ਤੇ ਮੇਰੇ ਹਾਲੇ ਧੂਈ ਜੀ ਬਾਲ ਦੇਣੀ ਉਹਨੂੰ ਤਾਂ, ਆਖਣ ਨੂੰ ਬਾਹਲੀ ਚੰਗੀ ਫੱਟੀ ਵੀ ਆਖਣੇ ਪਲਾਈ ਜੀ। ਤੇ ਚਲੋ ਮਿੱਤਰੋ, ਤੇ ਮੋਟਰਸਾਈਕਲ ਦੀ ਚਾਬੀ ਕੱਢ ਲਈ ਅੰਦਰੋਂ ਤੇ ਚੱਲਦੇ ਆ ਫਿਰ ਖੇਤ, ਤੁਹਾਨੂੰ ਦਿਖਾਉਣੇ ਹੈਗੇ। ਲਓ ਬਈ, ਚੱਲਦੇ ਆ ਮਨਪ੍ਰੀਤ ਕੋਲੇ। ਆ ਪੱਲੀਆਂ ਭੁੱਲ ਗਿਆ ਇੱਕ ਤਾਂ ਉਹ ਮੋਟਰਸਾਈਕਲ ਦੀ ਐਵਰੇਜ ਕੱਢੀ ਜਾਂਦੇ ਆ, ਤੇ ਮੈਂ ਵਧੀਆ ਪੈਟਰੋਲ ਦਾ ਨਾਲ ਰੱਖ ਲਿਆ। ਪੈਟਰੋਲ ਜਮਾਂ ਹੀ ਮਾੜਾ ਮੋਟਾ ਰਹਿ ਗਿਆ ਚ, ਕਦੋਂ ਵੀ ਬੰਦ ਹੋ ਸਕਦਾ ਹੈ, ਐਨ ਤਾਂ ਮੁੜ ਵੀ ਆਵੇ। ਤੇ ਮੈਂ ਤਾਂ ਵਧੀਆ ਕਾ ਪੈਟਰੋਲ ਦਾ ਨਾਲ ਰੱਖ ਲਿਆ, ਮੈਂ ਜਦੋਂ ਮੁੱਕ ਗਿਆ ਉਦੋਂ ਪਾ ਲਾਂਗੇ ਤੇ ਆਪਾਂ ਜਮਾਂ ਠੀਕ ਹੈ। ਤੇ ਨਾਲ ਪੱਲੀਆਂ ਫੜਾ ਦਈਏ ਮਨਪ੍ਰੀਤ ਨੂੰ ਤੇ ਚੱਲਦੇ ਆ ਫਿਰ ਉਹਦੇ ਕੋਲੇ ਆਪਾਂ। ਲਓ ਬਈ, ਆ ਗਏ ਘਰੇ ਤੇ ਠਲਤਾ ਬੈਂਕ ਲਾ ਦਿਆ ਚਿੱਟ, ਸਿਕਿਉਰਿਟੀ ਚਿੱਟ। ਤੇ ਬਾਅਦ ਦਸ ਮਿੰਟ ਲਾ ਕੇ ਚੱਲਦੇ ਆ ਘਰੇ ਤੇ ਪਾਉਣਾ ਜਾ ਕੇ ਦਾਣਾ ਪਾਣੀ ਕਬੂਤਰਾਂ ਨੂੰ। ਚਲੋ ਮਿੱਤਰੋ, ਕੋਈ ਨਹੀਂ, ਕਰਦੇ ਆਂ। ਲਓ ਬਈ ਮਿੱਤਰੋ, ਅੱਗੇ ਮਨਪ੍ਰੀਤ ਕੋਲੋਂ ਤੇ ਆਪਦੇ ਅੰਦਰ ਮਤਲਬ ਪੱਕਾ ਕੰਮ ਕਰਕੇ ਜਾਂਦੇ ਆ ਘਰ ਦੇ ਮੋਟਾ ਮੋਟਾ ਜਿਹਾ। ਦਾਣੇ ਪਾਈ ਕੇ ਕਿ ਤੜਕੇ ਪਾਈ ਕੇ ਕਿ ਪਾ ਦਈਏ ਨਾ ਤੜਕੇ, ਫਿਰ ਖੁੱਡੇ ਦੀ ਸਾਫ ਸਫਾਈ ਕਰਾਂਗੇ ਦੀ। ਇਹ ਕਿਹੜਾ ਬਾਹਲਾ ਵੱਡਾ ਕੋਈ ਤੇ ਰੇਤਾ ਰੂਤਾ ਜਗਾਣਾ ਨਹੀਂ। ਆਜੋ ਆਜੋ, ਇੱਕ ਮਿੰਟ। ਉਹ ਖੇਸੀ ਲੱਗੇ ਭੈਣ ਤੇ ਯਾਰ ਤੇ ਇਹ ਨਹੀਂ ਮਾਰ ਲਿਆ ਮੈਂ ਤਾਂ ਖੇਸੀ ਨੇ। ਬਸ ਦਾਣੇ ਪਾ ਦੇ ਇਹਨਾਂ ਨੂੰ ਸਭ ਤੋਂ ਪਹਿਲਾਂ, ਠੀਕ ਹੈ। ਆਏ ਹਾਏ, ਲਓ ਮੱਕੀ ਮੱਕੀ ਮੱਕੀ। ਤੇ ਸੱਚ ਇੱਕ ਤੁਹਾਡੇ ਨਾਲ ਵੀ ਮੈਂ ਥੋੜ੍ਹੀ ਜਿਹੀ ਗੱਲ ਕਰਨੀ ਹੈ, ਥੋੜ੍ਹੀ ਜਿਹੀ, ਤੇ ਮੈਨੂੰ ਦੱਸਿਓ ਜ਼ਰੂਰ ਸਾਰੇ ਵੀ ਆਪਾਂ ਉਹ ਗੱਲ ਕੰਮ ਕਰੀਏ ਕਿ ਨਾ ਕਰੀਏ, ਠੀਕ ਆ। ਪਹਿਲਾਂ ਦਾਣੇ ਦੂਣੇ ਪਾ ਦਈਏ ਇਹਨਾਂ ਨੂੰ। ਤੇ ਇਹ ਗੱਲ ਮੈਂ ਤੁਹਾਡੇ ਨਾਲ ਅੰਦਰ ਬਹਿ ਕੇ ਜਰਾਮ ਦੇ ਨਾਲ ਡੱਕ ਕੇ ਰੋਟੀਆਂ ਨਾਲ ਖਾ ਕੇ ਉੱਨੀ ਵੀਹ ਰੋਟੀਆਂ ਤੁਹਾਡੇ ਨਾਲ ਫੇਰ ਕਰੂੰਗਾ ਮੈਂ। ਆਜੋ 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 ਆਜੋ। ਪਾਣੀ ਨਿੱਘਾ ਪਾ ਦਈਏ ਇਹਨਾਂ ਨੂੰ ਆ ਡੋਲ ਕੇ। ਇੱਕ ਮਿੰਟ, ਲਓ ਬਈ, ਬਸ ਆ ਪਾਣੀ ਪੂਣੀ ਪਾ ਦੇਣਾ। ਲਓ ਬਈ, ਬਿਲਕੁਲ ਹੋ ਗਿਆ ਸਾਫ ਇਹ। ਤੇ ਇਹ ਵੀ ਪਾ ਦਈਏ। ਚੱਕੋ ਬਈ ਨਿੱਘਾ ਪਾਣੀ, ਠੰਡਾ ਪਾਣੀ ਨਹੀਂ ਪੀਂਦੇ ਇਹ। ਆਜੋ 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 ਆਜੋ। ਲਓ ਬਈ, ਪਾਣੀ ਪਾਤਾ, ਕਰਤੀ ਨੇ ਓਕੇ ਰਿਪੋਰਟ। ਤੇ ਜਿਹਨਾਂ ਨੇ ਦਾਣੇ ਦੂਣੇ ਖਾਣੇ ਉਹ ਤਾਂ ਵੈਸੇ ਇਹਨਾਂ ਨੂੰ ਉਦੋਂ ਬਾਹਰ ਕੱਢੇ ਸੀ, ਤੇ ਇਹਨਾਂ ਨੇ ਉਹ ਉੱਥੇ ਬਾਹਰ ਬਾਜਰਾ ਬੂਜਰਾ ਖਾ ਲਿਆ ਸੀਗਾ। ਤੇ ਹੁਣ ਤਾਂ ਮੈਂ ਸਾਰਾ ਮੁਸ਼ਕਲ ਹੀ ਖਾਣ। ਚੱਲ ਫਿਰ ਵੀ ਮੈਂ ਪਾ ਹੀ ਦਿੰਦਾ ਯਾਰ, ਮੈਂ ਕਿਹਾ ਕੁਛ ਨਹੀਂ ਹੁੰਦਾ ਨਾ, ਆਪਣਾ ਕੀ ਜਾਂਦਾ ਪਾਉਣ ਨਾਲ। ਇਹ ਤੈਨੂੰ ਢੱਕ ਦਈਏ ਨਾ। ਤੇ ਚਲੋ ਬਈ, ਤੇ ਕੁਛ ਗੱਲਾਂ ਕਰੂੰਗਾ ਮੈਂ ਹੁਣ, ਤੇ ਉਹ 'ਤੇ ਮਾੜਾ ਗੌਰ ਕਰਿਓ ਤੇ ਦੱਸਿਓ ਚੰਗਾ ਮੈਨੂੰ ਵੀ ਆਪਾਂ ਉਹ ਕੰਮ ਕਰੀਏ ਕਿ ਨਾ ਕਰੀਏ। ਜੇ ਹੁਣ ਪਹਿਲਾਂ ਹੁਣ ਦੱਸਤਾ ਮੈਂ ਇੱਥੇ ਖੜ੍ਹੇ ਨੇ ਚਗਲ ਜੀ ਮਾਰਤੀ ਗੱਲ ਦੀ, ਫਿਰ ਗੱਲ ਦਾ ਸਵਾਦ ਰਹਿਣਾ ਨਹੀਂ। ਉਹ ਤਾਂ ਅੰਦਰ ਬਹਿ ਕੇ ਕਰੂੰ ਆਰਾਮ ਨਾਲ ਮੈਂ। ਹੈ ਗੱਲ ਮਾੜੀ ਜਿਹੀ, ਛੋਟੀ ਜਿਹੀ ਗੱਲ ਆ, ਇੱਕ ਦੋ ਮਿੰਟ ਦੀ ਗੱਲ ਆ ਹਰੀ। ਜ਼ਰੂਰ ਦੱਸਿਓ ਜ਼ਰੂਰ, ਠੀਕ ਆ। ਤੇ ਚਲੋ ਚੱਲਦੇ ਆ ਫਿਰ ਅੰਦਰ। ਹਾਂਜੀ ਮਿੱਤਰੋ, ਤੇ ਕਰ ਦਈਏ ਵੀਡੀਓ ਦੀ ਐਂਡਿੰਗ ਦੂਰੀ ਫਲੈਸ਼ ਲਾ ਕੇ, ਠੀਕ ਹੈ। ਤੇ ਬਈ ਗੱਲ ਅੱਜ ਮੈਂ ਕਾਹ ਕਰਨੀ ਸੀਗੀ, ਤੇ ਆਪਾਂ ਹੈਂਡ ਟ੍ਰੇਨਿੰਗ ਵੀ ਬੱਚਾ ਦੀ ਹੈਂਡ ਟ੍ਰੇਨਿੰਗ ਕਰਦੇ ਤੇ ਮੇਰੇ ਹਿਸਾਬ ਨਾਲ ਕੀ ਯਾਰ ਖੜ੍ਹ ਜਾ, ਹੈਂਡ ਟ੍ਰੇਨਿੰਗ ਕਰਨੀ ਹੈ ਬੱਚੇ ਦੀ, ਠੀਕ ਆ, ਵੀ ਆਪਾਂ ਨੂੰ ਹੱਥ 'ਤੇ ਲਾਉਣਾ, ਠੀਕ ਆ। ਜੇ ਤੁਸੀਂ ਚਾਹੋ ਤਾਂ ਆਪਾਂ ਲਾ ਸਕਦੇ ਹਾਂ, ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਣਾ। ਆਹੀ ਗੱਲ ਕਰਨੀ ਜ਼ਰੂਰੀ। ਮੈਂ ਜਰਾ ਹੱਥ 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 'ਤੇ ਲਾਈਏ ਇੱਕ ਬੱਚਾ, ਕਿਉਂਕਿ ਇੱਕ ਬੱਚਾ ਮੇਰੀ ਕਿਸਮਤ ਦਾ ਨਿਕਲਿਆ ਪਿਆ, ਠੀਕ ਆ, ਮੇਰੀ ਕਿਸਮਤ ਦਾ।
ਵੀ ਚੱਲ ਯਾਰ ਇੱਕ ਬੱਚਾ ਹੈਗਾ ਗਾ, ਉਹ ਛੋਟਾ ਜਿਹਾ ਹੈਗਾ, ਵੀ ਉਹਨੂੰ ਹੁਣੀ ਹੱਥ 'ਤੇ ਰੱਖ ਕੇ ਮੈਂ ਛੋਲੇ ਛਾਲੇ ਖਵਾ ਦਿਆ ਕਰਾਂਗੇ। ਤੇ ਤੁਸੀਂ ਦੱਸਿਓ ਜ਼ਰੂਰ ਕਮੈਂਟਾਂ ਵੀ ਇਹ ਆਪਾਂ ਹੈਂਡ ਟ੍ਰੇਨਿੰਗ ਕਰੀਏ ਕਿ ਨਾ ਕਰੀਏ। ਜੇ ਤੁਸੀਂ ਕਹਿੰਦੇ ਹੋ ਵੀ ਕਰ ਲਾ ਤਾਂ ਕਰ ਲਾਂ, ਜਿੰਨੇ ਕਮੈਂਟ ਵੱਧ ਹੋਣਗੇ ਭਰਾਵਾਂ ਦੇ, ਠੀਕ ਆ, ਤੇ ਉਸ ਹਿਸਾਬ ਨਾਲ ਕਰ ਲਾਂਗੇ। ਤੇ ਬਾਕੀ ਤੁਸੀਂ ਵਲੋਗ ਦੇਖ ਹੀ ਲਿਆ, ਜਿਵੇਂ ਤੁਹਾਨੂੰ ਜੇ ਕੋਈ ਚੰਗਾ ਚੁੰਗਾ ਲੱਗਿਆ ਮਾੜਾ ਮੋਟਾ ਤਾਂ ਇੱਕ ਲਾਈਕ ਸ਼ੇਅਰ ਕਮੈਂਟ ਕਰ ਦਿਓ। ਬਾਕੀ ਮੇਰੇ ਹਿਸਾਬ ਨਾਲ ਚੰਗਾ ਲੱਗਿਆ ਹੀ ਹੋਊਗਾ, ਹਟ ਜਾ, ਬਾਕੀ ਮੇਰੇ ਹਿਸਾਬ ਚੰਗਾ ਲੱਗਿਆ ਹੀ ਹੋਊਗਾ। ਤੇ ਕੋਈ ਨਾ ਬਈ, ਓਕੇ ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਤੇ ਜੇ ਬਸ ਬਾਏ ਬਾਏ, ਰੱਬ ਰਾਖਾ, ਬਾਹਲੀਆਂ ਗੱਲਾਂ ਨਹੀਂ ਆਉਂਦੀਆਂ, ਬਾਏ ਬਾਏ।